ਅ, ਅਸੀਂ ਅੱਜ ਸੋਨਾਲੀਕਾ ਪਲਾਂਟ Hoshiarpur ਪਹੁੰਚੇ ਹਾਂ ਤੇ ਅੱਜ ਅਸੀਂ ਆਪਣੇ ਕਸਟਮਰਾਂ ਨੂੰ ਨਿਊਮੈਟਿਕ ਪਲਾਂਟਰ ਜੋ ਕਿ ਡਿਲੀਵਰ ਕੀਤਾ ਵਾ, ਤੇ ਇਹ ਭਾਜੀ ਹੁਣਾਂ ਦੀ ਸਬਸਿਡੀ ਦੇ ਉੱਤੇ ਨਿਕਲੀ ਸੀਗੀ ਤੇ ਇਹਨਾਂ ਨੇ ਆਲਰੇਡੀ ਪਹਿਲਾਂ ਵੀ ਸਾਡੇ ਕੋਲੋਂ ਸੰਦ ਲਏ ਆ, ਇਹ ਉਹ ਸੋਨਾਲੀਕਾ ਦਾ ਰੋਟਾਵੇਟਰ, ਸੁਪਰ ਸੀਡਰ ਤੇ ਹੋਰ ਵੀ ਕਾਫੀ, ਤੇ ਇਹਨਾਂ ਨੇ ਅ, ਸਾਡੇ ਨਾਲ ਅਪਰੋਚ ਕੀਤੀ ਸੀ ਤੇ ਮਤਲਬ ਅਸੀਂ ਨਿਊ ਨਿਊਮੈਟਿਕ ਪਲਾਂਟਰ ਦੀ ਸਬਸਿਡੀ ਨਿਕਲੀ ਆ ਤੇ ਉਹ ਲੈਣਾ ਵਾ, ਤੇ ਫਿਰ ਅਸੀਂ ਕੰਪਨੀ 'ਚ ਇਹਨਾਂ ਨੂੰ ਲੈ ਕੇ ਆਏ। ਇਹਨਾਂ ਨੂੰ ਆਉਣ ਦੇ ਨਾਲ ਇਹਨਾਂ ਨੂੰ ਇਹ ਮਸ਼ੀਨ ਚੰਗੀ ਲੱਗੀ, ਵੇਖਣ ਨੂੰ ਪਸੰਦ ਆਈ ਤੇ ਇਹਨਾਂ ਨੇ ਸਾਡੇ ਕੋਲ ਇਹ ਬੁੱਕ ਕਰਾ ਲਈ ਤੇ ਹੁਣ ਇਹਨਾਂ ਨੂੰ ਅ, ਮਤਲਬ ਅੱਜ ਇੰਪਲੀਮੈਂਟ ਅਸੀਂ ਡਿਲੀਵਰ ਕਰਤਾ ਵਾ। ਤੇ ਇਹਨਾਂ ਬਾਰੇ ਇਹਨਾਂ ਕੋਲੋਂ ਪੁੱਛਨੇ ਆ ਤੇ ਕਿੱਦਾਂ ਦਾ ਐਕਸਪੀਰੀਅੰਸ ਰਿਹਾ ਇਹਨਾਂ ਦਾ ਤੇ ਇਹਨਾਂ ਦੇ ਆਪਣੇ ਵਿਚਾਰ ਸੋਨਾਲੀਕਾ ਕੰਪਨੀ ਬਾਰੇ ਅਤੇ ਇਹਨਾਂ ਦੀ ਸਰਵਿਸ ਬਾਰੇ ਕਿੱਦਾਂ ਦੇ ਆ। ਤੇ ਹਾਂਜੀ ਭਾਜੀ, ਤੁਹਾਡੇ ਇੱਕ ਤੇ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਕਿਉਂਕਿ ਇਹ ਕੋਈ ਮ- ਆਮ ਫਾਰਮਰ ਦੀ ਪਹੁੰਚ ਤੋਂ ਦੂਰ ਹੈ। ਜੇਕਰ ਸਰਕਾਰ ਸਬਸਿਡੀ ਦਿੰਦੀ ਆ ਤੇ ਫਿਰ ਹੀ ਤੁਹਾਡਾ ਇਹਨਾਂ ਇੰਪਲੀਮੈਂਟਾਂ ਨੂੰ ਤੁਸੀਂ ਲੈ ਸਕਦੇ ਜੇ, ਤੇ ਇੱਕ ਤੁਹਾਨੂੰ ਮੁਬਾਰਕਬਾਦ ਦਿੰਦੇ ਆ। ਤੇ ਬਾਕੀ ਤੁਸੀਂ ਆ, ਇਸ ਇੰਪਲੀਮੈਂਟ ਬਾਰੇ ਅਤੇ ਕੰਪਨੀ ਵੱਲੋਂ ਸਰਵਿਸ ਬਾਰੇ ਤੇ ਡੀਲਿੰਗ ਦੇ ਵੱਲੋਂ ਡੀਲਰ ਦੀ ਡੀਲਿੰਗ ਦੇ ਬਾਰੇ ਆਪਣਾ ਐਕਸਪੀਰੀਅੰਸ ਸਾਰੇ ਅ, ਕਿਸਾਨਾਂ ਨਾਲ ਸ਼ੇਅਰ ਕਰੋ ਤੇ ਆਪਣਾ ਨਾਂ ਜੋ ਵੀ ਆਪਣੇ ਬਾਰੇ ਦੱਸੋ ਕਿ ਕਿੱਦਾਂ ਦਾ ਤੁਹਾਡਾ ਐਕਸਪੀਰੀਅੰਸ ਰਿਹਾ ਵਾ।
ਹਾਂਜੀ, ਇਹਨਾਂ ਪਹਿਲਾਂ ਵੀ ਕਾਫੀ ਇੰਪਲੀਮੈਂਟ ਜਿਹੜੇ ਆ, ਚਾਰ ਪੰਜ ਇੰਪਲੀਮੈਂਟ ਭਾਜੀ ਉਹਨਾਂ ਕੋਲ ਲੈ ਚੁੱਕੇ ਹਾਂ।
ਥੋੜ੍ਹਾ ਜਿਹਾ ਉੱਚੀ ਬੋਲਿਓ।
ਗੁਰਤੇਜ ਭਾਜੀ ਹੁਣੀ Hayer Agrotech ਆ ਜਿਨ੍ਹਾਂ ਦੇ ਮਹਿਤੇ ਚੌਂਕ ਆ, ਤੇ ਇਹਨਾਂ ਇਹਨਾਂ ਕੋਲ ਅਸੀਂ ਆਏ ਸੀਗੇ ਤੇ ਇਹਨਾਂ ਨੇ ਸਾਨੂੰ ਕੰਪਨੀ 'ਚ ਲੈ ਕੇ ਆਏ ਵਿਜ਼ਿਟ ਕਰਾਉਣ ਵਾਸਤੇ। ਉੱਥੇ ਆ ਕੇ ਇਹਨੂੰ ਇਹਨਾਂ ਨੇ ਮਸ਼ੀਨ ਦਿਖਾ ਲਈ ਤੇ ਇਹਦੀਆਂ ਕਾਫੀ ਸਪੈਸੀਫਿਕੇਸ਼ਨਸ ਦੱਸੀਆਂ ਕਿ ਮਤਲਬ ਕੀ ਕੀ ਇਹਦੇ ਵਿੱਚ ਗੁਣ ਹੈ। ਇਹਦੇ ਸਟੋਰੇਜ ਟੈਂਕ ਜਿਹੜੇ ਆ ਉਹ ਵੀ ਮਤਲਬ ਕਾਫੀ ਵੱਡੇ ਸੀਗੇ ਦੂਜਿਆਂ ਦੇ ਕੰਪੈਰੀਟਿਵਲੀ, ਤੇ ਵੈਸੇ ਵੀ ਮਸ਼ੀਨ ਸਾਰੀ ਹੈਵੀ ਸੀਗੀ, ਮੈਟਲ ਦੇ ਵਿੱਚ ਜਿਹੜਾ ਇਹਦਾ ਗੇਅਰ ਬਾਕਸ ਸੀਗਾ, ਤੇ ਇੰਪੋਰਟਡ ਮਸ਼ੀਨ ਸੀਗੀ ਸਾਰੀ, ਤੇ ਬਾਕੀਆਂ ਨੂੰ ਵਧੀਆ ਲੱਗੀ ਓਵਰਆਲ, ਤੇ ਇਸ ਕਰਕੇ ਅਸੀਂ ਇਹਨਾਂ ਨੂੰ ਉਹਨਾਂ ਨਾਲ ਇਨ ਟੱਚ ਰਹੇ ਤੇ ਅੱਜ ਅਸੀਂ ਇਹ ਬਾਏ ਕਰ ਲਈ ਆ।
ਤੇ ਡ- ਤੁਹਾਨੂੰ ਡੀਲਿੰਗ ਕਿੱਦਾਂ ਦੀ ਕੰਪਨੀ ਦੀ ਅ, ਲਈ ਹੈ, ਕਿੱਦਾਂ ਦੀ ਤੁਹਾਡੇ ਨਾਲ ਹੋਇਆ ਵਾ?
ਨਹੀਂ, ਕੰਪਨੀ ਦੀ ਡੀਲਿੰਗ ਤੇ ਵਧੀਆ ਲੱਗੀ ਆ, ਕੰਪਨੀ ਦੀ ਡੀਲਿੰਗ ਵਧੀਆ।
ਹਾਂਜੀ, ਤੇ ਜਿਹੜੇ ਤੁਸੀਂ ਪਹਿਲਾਂ ਵੀ ਇੰਪਲੀਮੈਂਟ ਵਰਤੇ ਉਹਨਾਂ ਦੀ ਕਿੱਦਾਂ ਦਾ ਰਿਜ਼ਲਟ?
ਬਾਕੀ ਆ ਪਹਿਲਾਂ ਵੀ ਅਸੀਂ ਅਹ, ਸੋਨਾਲੀਕਾ ਦੇ ਟਰੈਕਟਰ ਵੀ ਸੋਨਾਲੀਕਾ ਦਾ ਯੂਜ਼ ਕਰਨ ਦੇ ਆ। ਦੋ ਟਰੈਕਟਰ ਸਾਡੇ ਕੋਲ ਸੋਨਾਲੀਕਾ ਦੇ ਆਲਰੇਡੀ ਹੈਗੇ ਆ।
ਹੂੰ
ਬਾਕੀ ਇੰਪਲੀਮੈਂਟ ਛੋਟੇ ਵੀ ਰੋਟਾਵੇਟਰ, ਸੁਪਰ ਸੀਡਰ ਵਗੈਰਾ ਜਿਹੜੇ ਆ ਉਹ ਸੋਨਾਲੀਕਾ ਦੇ ਯੂਜ਼ ਕਰਨ ਦੇ ਅਸੀਂ, ਤੇ ਮਤਲਬ ਵਧੀਆ ਆ ਚੱਲਣ ਦੇ ਵਿੱਚ। ਤੇ ਇਸ ਕਰਕੇ ਮਤਲਬ ਕੰਪਨੀ 'ਤੇ ਸਾਡਾ ਭਰੋਸਾ ਸੀਗਾ ਥੋੜ੍ਹਾ, ਇਸੇ ਕਰਕੇ ਅਸੀਂ ਅੱਜ ਇਹ ਵੀ
ਇਹ ਜਿਹੜੇ ਸਬਸਿਡੀ ਤੁਹਾਡੀ ਅਪਰੂਵ ਹੋਈ ਸੀ ਤੇ ਉਦੋਂ ਤੁਸੀਂ ਹੋਰ ਵੀ ਕੰਪਨੀਆਂ ਦੇ ਨਿਊਮੈਟਿਕ ਪਲਾਂਟਰ ਇਹ ਵੇਖੇ ਕਿ ਮਤਲਬ ਪਹਿਲਾਂ ਹੀ ਤੁਸੀਂ ਇਹ ਸਾਡੇ ਕੋਲ ਹੀ ਆਏ ਸੀਗੇ? ਪਹਿਲਾਂ ਵੀ ਤੁਸੀਂ ਕਿਤੇ ਵੇਖ ਕੇ ਟਰਾਈ ਕਰਕੇ ਆਏ ਸੀਗੇ, ਜਿੱਦਾਂ ਦੂਜੀਆਂ ਕੰਪਨੀਆਂ ਦੇ ਹੋਰ ਵੀ ਮਾਰਕੀਟ 'ਚ ਕਾਫੀ ਆ?
ਨਹੀਂ ਬਹੁਤਾ ਅਸੀਂ ਤੇ ਚਲੋ ਕਿਤੇ ਗਏ ਨਹੀਂ ਵੈਸੇ, ਪਰ ਇਹਨਾਂ ਜਿਹੜੀਆਂ ਆਮ ਮਸ਼ੀਨਾਂ ਵੇਖੀਆਂ ਸੀ ਚੱਲਦੀਆਂ ਜਾਂ ਮਤਲਬ ਇਹਦੇ ਮੁਕਾਬਲੇ ਜਿਹੜੀਆਂ ਉਹ ਥੋੜ੍ਹੀਆਂ ਹਲਕੀਆਂ ਸੀਗੀਆਂ, ਇਹ ਥੋੜ੍ਹੀ ਮਸ਼ੀਨਾਂ ਨੂੰ ਹੈਵੀ ਲੱਗੀ ਅਤੇ ਬਾਕੀ ਵੀ ਮਤਲਬ ਟੈਕਨੀਕ ਵਾਈਜ਼ ਵੀ ਚਲੋ ਵਧੀਆ ਆ, ਅਤੇ ਇਸ ਕਰਕੇ ਅਸੀਂ ਇਹਨੂੰ ਬਾਏ ਕੀਤਾ ਜੀ।
ਇਹ ਇਹ ਜਿੱਦਾਂ ਮਸ਼ੀਨ ਆ, ਇਹਦੇ ਵਿੱਚ ਬਾਕੀਆਂ ਨਿਊਮੈਟਿਕ ਪਲਾਂਟਰਾਂ ਦੇ ਨਾਲੋਂ ਜਿੱਦਾਂ ਇੱਕ ਆ ਰੀਡਿੰਗ ਵਾਲਾ ਵਿੱਚ ਦਿੱਤਾ ਵਾ ਇੰਸਟਰੂਮੈਂਟ, ਅਤੇ ਜਿੱਦਾਂ ਹੁਣ ਹਾਈਡ੍ਰੋਲਿਕ ਜਿਹੜਾ ਇਹਦਾ ਮਾਰਕਿੰਗ ਦਾ ਵਾ, ਉਹ ਚੀਜ਼ਾਂ ਤੁਹਾਨੂੰ ਕਿੱਦਾਂ ਲੱਗੀਆਂ?
ਹਾਂਜੀ,
ਜਾਂ ਇਹਨਾਂ ਜਿੱਦਾਂ ਮਤਲਬ ਲੈਂਥ ਜਿਹੜੀ ਆ ਉਹ ਬਾਰਾਂ ਦਸ ਫੁੱਟ ਤੱਕ ਆ, ਤੇ ਇਹ ਚੀਜ਼ਾਂ ਵੇਖ ਕੇ ਤੁਹਾਨੂੰ ਕਿੱਦਾਂ ਦਾ ਮਤਲਬ ਲੱਗਾ? ਹੋਰਨਾਂ 'ਚ ਵੀ ਹੈਗੀ ਕਿ ਮਤਲਬ ਇਹ ਇਹ ਇਹਨਾਂ ਦੇ ਹੀ?
ਨਹੀਂ, ਲੈਂਥ ਤੇ ਲਗਭਗ ਇਹਦੀ ਵੱਧ ਆ ਸਾਰਿਆਂ ਨਾਲੋਂ, ਬਾਕੀ ਵੈਕਿਊਮ ਵਗੈਰਾ ਵੀ ਵੱਡਾ ਆ ਅਤੇ ਜਿਹੜਾ ਆ ਮੀਟਰ ਦੇ
ਹਾਂਜੀ, ਐਨ ਮੂੰਹ ਕਰਕੇ ਗੱਲ ਕਰੋ।
Reading meter,
reading metre ਵੀ ਆ ਜਿਹੜਾ, ਉਹ ਵੀ ਮੇਰੇ ਖਿਆਲ ਇਹਨੂੰ ਹੀ ਆਇਆ ਵਾ ਬਾਕੀ ਮਸ਼ੀਨਾਂ ਦੇ ਵਿੱਚੋਂ।
ਹੂੰ ਹੂੰ
ਮਤਲਬ ਇਹ ਮਤਲਬ ਹੈਕਟੇਅਰ ਵਾਈਜ਼ ਜਿਹੜਾ ਵਾ ਦੱਸਦਾ ਵਾ ਕਿ ਕਿੰਨੇ ਰਕਬਾ ਜਿਹੜਾ ਬਿਜਾਈ ਹੋ ਚੁੱਕਾ ਵਾ।
hydraulic marking.
ਬਾਕੀ ਉਹ ਜਿਹੜਾ ਮਾਰਕਿੰਗ ਜਿਹੜੀ ਆ ਇਹਦੀ ਹਾਈਡ੍ਰੋਲਿਕ ਮਾਰਕਿੰਗ ਹੈ ਜਿਹੜੀ ਇਹਨਾਂ ਦੀ, ਹਾਈਡ੍ਰੋਲਿਕ ਜੈਕ ਲੱਗਾ ਵਾ। ਇਹ ਜੈਕ ਜਿਹੜਾ ਵਾ ਵੈਸੇ ਸਾਰੀਆਂ ਕੰਪਨੀਆਂ ਨਹੀਂ ਦੇ ਰਹੀਆਂ ਨਾਲ, ਇਹ ਐਕਸਟਰਾ ਆਪਾਂ ਨੂੰ ਮਤਲਬ ਵੱਖਰੇ ਪੈਸੇ ਪੇ ਕਰਕੇ ਤੇ ਜਿਹੜਾ ਫਿਰ ਲਵਾਉਣਾ ਪੈਂਦਾ ਵਾ, ਅਤੇ ਇਹਨਾਂ ਨੇ ਇਨਕਲੂਡਿੰਗ ਦਿੱਤਾ ਹੋਇਆ।
ਹਾਂਜੀ, ਪੇ ਕਰਨਾ ਪਿਆ। ਤੇ ਇਹਦਾ ਵਿੱਚ ਜਿੱਦਾਂ ਤੁਹਾਡੇ ਕੋਲ ਟਰੈਕਟਰ ਟਰੈਕਟਰ ਵੀ ਦੋਵੇਂ ਸੋਨਾਲੀਕਾ ਦੇ ਕੰਪਨੀ ਦੇ ਹੀ ਆ?
ਹਾਂਜੀ ਹਾਂਜੀ, ਦੋ ਟਰੈਕਟਰ ਆ ਸੋਨਾਲੀਕਾ ਜੀ। ਹਾਂ, ਹਾਂਜੀ ਹਾਂਜੀ,
ਤੇ ਬਾਕੀ ਇਹ ਆ, ਜਿੱਦਾਂ ਤੁਹਾਨੂੰ ਕੋਈ ਇੰਪਲੀਮੈਂਟ ਦੇ ਸਰਵਿਸ ਦੀ ਲੋੜ ਪੈਂਦੀ ਆ ਜਾਂ ਪਹਿਲਾਂ ਤੁਸੀਂ ਸੰਦ ਲਏ ਆ, ਉਹ ਤੁਹਾਨੂੰ ਸਰਵਿਸ ਦਾ ਕਿੱਦਾਂ ਦਾ ਕੀ ਮਤਲਬ ਹੋਇਆ?
ਨਹੀਂ, ਵਧੀਆ ਸਰਵਿਸ। ਬਾਕੀ ਉਹਨਾਂ ਸੰਦਾਂ ਦੀ ਸਰਵਿਸ ਦੀ ਇੰਨੀ ਕੋਈ ਬਹੁਤੀ ਜ਼ਰੂਰਤ ਹੀ ਨਹੀਂ ਪਈ, ਮਤਲਬ ਵਧੀਆ ਚੱਲੇ ਉਹ ਆਲਰੇਡੀ ਸੰਦ ਵੈਸੇ ਹੀ ਵਧੀਆ ਚੱਲੇ ਆ, ਅਤੇ ਇਹ ਹੁਣ ਇਹ ਚਲਾ ਕੇ ਬਾਕੀ ਐਕਸਪੀਰੀਅੰਸ ਪਤਾ ਲੱਗ ਜੂਗਾ ਕਿਵੇਂ ਚੱਲਦਾ ਆ।
ਹਾਂਜੀ। ਤੇ ਜਿਹੜੀ ਤੁਸੀਂ ਆਪਣੀ ਇਹ ਮਸ਼ੀਨ ਲਈ ਆ, ਇਹ ਮੁੱਖ ਤੌਰ ਤੇ ਜਿੱਦਾਂ ਮੱਕੀ ਬੀਜਣ ਵਾਸਤੇ ਜਾਂ ਕਿਸਾਨ ਸਰ੍ਹੋਂ ਬੀਜਣ ਵਾਸਤੇ ਜਾਂ ਹੋਰ ਇੱਕ ਦੋ ਫਸਲਾਂ ਜ਼ਿਆਦਾ ਜ਼ਿਆਦਾ ਆਪਣੇ ਪੰਜਾਬ ਏਰੀਆ ਇੱਧਰ ਆਪਣੇ ਏਰੀਏ 'ਚ ਹੁੰਦੀਆਂ, ਉਹਦੇ ਵਿੱਚ ਕਿਹਦੇ ਮੇਨ ਜਿਹੜਾ ਤੁਸੀਂ ਸੋਚ ਕੇ ਲਈ ਆ ਤੇ ਕਿਹੜੀ ਫਸਲ ਆਪਾਂ ਜ਼ਿਆਦਾ ਇਹਦੇ ਤੋਂ ਰਿਜ਼ਲਟ ਲੈਣੇ ਆ?
ਹਾਂਜੀ, ਜ਼ਿਆਦਾ ਤਾਂ ਇਹਦੇ ਨਾਲ ਜਿਹੜੀ ਆ ਉਹ ਮੱਕੀ ਦੀ ਬਿਜਾਈ ਹੋਊਗੀ, ਲਾ ਲਓ ਜਿਹੜੇ ਫਰਵਰੀ 'ਚ ਮੱਕੀ ਬੀਜੀ ਦੀ ਆ ਜਾਂ ਬਾਅਦ 'ਚ ਆਪਣਾ ਕਣਕ ਵੱਢ ਕੇ ਵੀ ਕਈ ਫਾਰਮਰ ਜਿਹੜੇ ਆ ਮੱਕੀ ਬੀਜਦੇ।
ਹੂੰ
ਅਸੀਂ ਕਿਰਾਏ 'ਤੇ ਜ਼ਿਆਦਾ ਇਹਨੂੰ ਕਰਾਂਗੇ ਕੰਮ, ਕੁਛ ਆਪਣਾ ਆਪਣੇ ਲੈਵਲ 'ਤੇ ਵੀ ਕਰਾਂਗੇ, ਚਲੋ ਪਸ਼ੂਆਂ ਦੇ ਚਾਰੇ ਚੂਰੇ ਵਾਸਤੇ ਵੀ ਮੱਕੀ ਅਸੀਂ ਚਲੋ ਬੀਜਾਂਗੇ।
ਹੂੰ
ਤੇ ਮੈਂ ਜ਼ਿਆਦਾ ਮੱਕੀ ਵਾਸਤੇ ਆ ਜਾਂ ਚੁਕੰਦਰ ਚੁਕੰਦਰ ਤੇ ਸਰੋਂ ਵਾਸਤੇ ਵੀ ਯੂਜ਼ ਕਰ।
ਸਰੋਂ ਦਾ ਵੀ ਤੁਹਾਡੇ ਸਰੋਂ ਦਾ ਵੀ ਹੈ ਹੀ ਆ ਕਿ ਸਰੋਂ ਦਾ ਕੰਮ?
ਸਰੋਂ ਜਿਹੜੀ ਆ, ਸਰੋਂ ਚਲੋ ਵੈਸੇ ਤੇ ਚਲੋ ਵਧੀਆ ਚੀਜ਼ ਆ ਕਿ ਚਲੋ ਸਰੋਂ ਬੀਜੀ ਜਾਵੇ ਤੇ, ਪਰ ਸਰੋਂ ਤੇ ਚੁਕੰਦਰ ਦੋਵਾਂ ਵਾਸਤੇ ਇੱਕ ਹੀ ਸੇਮ ਕਿੱਟ ਯੂਜ਼ ਹੋ ਜਾਣੀ ਆ। ਉਹ ਚਲੋ ਕਿੱਟ ਲਾਵਾਂਗੇ ਚੁਕੰਦਰ ਵਾਸਤੇ ਤੇ ਸਰੋਂ ਵੀ ਵਾਸਤੇ ਵੀ ਯੂਜ਼ ਕਰਾਂਗੇ ਜੀ।
ਆ ਤੁਹਾਡੀ ਇਹ ਕਾਮਯਾਬੀ ਹੋਵੇ, ਤੁਹਾਨੂੰ ਚੰਗਾ ਲਾਭ ਦਵੇ ਮਸ਼ੀਨ, ਅਸੀਂ ਇਹੋ ਸ਼ੁਭ ਕਾਮਨਾਵਾਂ ਕਰਦੇ ਹਾਂ ਤੇ ਤੁਹਾਨੂੰ ਮਹਾਰਾਜ ਤਰੱਕੀ ਦੇਵੇ ਮਸ਼ੀਨ ਦੇ ਨਾਲ ਤੁਹਾਨੂੰ, ਤੇ ਤੁਸੀਂ ਗਾਂਹ ਵੀ ਆਪਣਾ ਸੋਨਾਲੀਕਾ ਕੰਪਨੀ ਨਾਲ ਜੁੜੇ ਰਹੋ। ਤੇ ਤੁਹਾਡੇ ਆਪਣੇ ਵਿਚਾਰ ਦੇਣ ਕਰਕੇ ਮਿਹਰਬਾਨੀ ਤੁਹਾਡੀ। ਤੇ ਅੱਗੇ ਤੋਂ ਕਿਸੇ ਵੀ ਫਾਰਮਰ ਨੂੰ ਤੁਸੀਂ ਕੋਈ ਆਪਣਾ ਖਾਸ ਸੁਨੇਹਾ ਦੇਣਾ ਚਾਹੁੰਦੇ ਹੋ ਤੇ ਦੇ ਸਕਦੇ ਜੋ।
ਖਾਸ ਸੁਨੇਹਾ ਇਹੀ ਆ, ਚਲੋ ਇੰਪਲੀਮੈਂਟ ਇਹਨਾਂ ਦੇ ਵਧੀਆ ਵਾ, ਬਾਕੀ ਪਲਾਂਟ ਵਿਜ਼ਿਟ ਕਰਕੇ ਵੇਖਿਆ ਵਾ, ਸਟਾਫ ਵੀ ਵਧੀਆ ਵਾ, ਮਤਲਬ ਇੰਪਲੀਮੈਂਟ ਵੀ ਜਿਹੜੇ ਆ ਇਹਨਾਂ ਦੇ ਹੈਵੀ ਆ ਸਾਰੇ ਸਾਰੇ ਜਿੰਨੇ ਇੰਪਲੀਮੈਂਟ ਸਾਰੇ ਹੈਵੀ ਆ। ਤੇ ਚਲੋ ਕੋਈ ਵੀ ਇੰਪਲੀਮੈਂਟ ਲੈਣਾ ਹੋਵੇ ਤੇ ਆਪਾਂ ਚਲੋ ਸੋਨਾਲੀਕਾ ਨੂੰ ਪ੍ਰੈਫਰ ਕਰੇ ਹਰ ਕੋਈ ਫਾਰਮਰ ਜਿਹੜਾ।
Hayer Agrotech ਫੇਰ।
ਇਹ Hayer Agrotech ਵਾਲੇ ਜਿਹੜੇ ਮਹਿਤਾ ਚੌਂਕ ਆ ਭਾਈ ਹੁਣੀ, ਉਹਨਾਂ ਨਾਲ ਦਾ ਨੰਬਰ ਮੈਂਸ਼ਨ ਹੋਣਾ ਹੈ, ਉਹਨੂੰ ਉਹਨਾਂ ਨਾਲ ਕੰਟੈਕਟ ਕੀਤਾ ਜਾਵੇ ਤੇ ਉਹਨਾਂ।
ਚਲੋ ਠੀਕ ਆ ਜੀ ਭਾਜੀ, ਬਹੁਤ ਬਹੁਤ ਮਿਹਰਬਾਨੀ ਤੁਹਾਡੀ।